giani harpreet singh ਦੇ ਪ੍ਰਧਾਨ ਬਣਨ ਸਾਰ ਅਚਾਨਕ ਚਰਚਾਵਾਂ ਇਹ ਤੇਜ਼ ਹੋ ਗਈਆਂ ਨੇ ਕਿ ਹੁਣ ਦੂਸਰੀਆਂ ਪਾਰਟੀਆਂ ਅੰਦਰ ਵੀ ਸੰਨ੍ਹ ਲੱਗ ਸਕਦੀ ਹੈ। ਕਾਂਗਰਸ, ਆਮ ਆਦਮੀ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੇ ਕੁਝ ਵੱਡੇ ਲੀਡਰ ਸੂਤਰਾਂ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਔਰ ਮਨਪ੍ਰੀਤ ਇਆਲੀ ਦੇ ਸੰਪਰਕ ਵਿੱਚ ਆ ਗਏ ਨੇ। ਇਸ ਤਰ੍ਹਾਂ ਕਿਉਂ ਕਿਹਾ ਜਾ ਰਿਹਾ ਹੈ, ਇਸ ਤਰ੍ਹਾਂ ਕਿਉਂ ਹੋ ਰਿਹਾ ਹੈ ਔਰ ਖਾਸ ਤੌਰ ਦੇ ਉੱਤੇ ਜੇ ਇਸ ਤਰ੍ਹਾਂ ਹੁੰਦਾ ਤਾਂ ਇਹਦੇ ਨਾਲ ਬਾਕੀ ਸਿਆਸੀ ਪਾਰਟੀਆਂ ਔਰ ਖਾਸ ਤੌਰ ਦੇ ਉੱਤੇ ਅਕਾਲੀ ਦਲ ਬਾਦਲ ਧੜੇ ਦੇ ਉੱਤੇ ਕਿਸ ਤਰ੍ਹਾਂ ਦਾ ਇਫੈਕਟ ਪਵੇਗਾ, ਹੁਣ ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਦਰਅਸਲ ਜੇ ਗੱਲ ਕਰੀਏ ਇਸ ਪੂਰੇ ਮਾਮਲੇ ਦੇ ਉੱਤੇ ਤਾਂ ਸੂਤਰਾਂ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਔਰ ਮਨਪ੍ਰੀਤ ਇਆਲੀ ਜਿਹੜੇ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਕੁਝ ਲੀਡਰ ਆ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਨ ਤੋਂ ਬਾਅਦ ਜਦੋਂ ਜਨਤਕ ਤੌਰ ਦੇ ਉੱਤੇ ਇਕੱਠ ਦਾ ਹੋਕਾ ਦਿੱਤਾ ਤਾਂ ਉਸ ਹੋਕੇ ਤੋਂ ਬਾਅਦ ਨਾ ਸਿਰਫ ਦੂਸਰਾ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ, ਸਗੋਂ ਬਾਕੀ ਸਿਆਸੀ ਪਾਰਟੀਆਂ ਵੱਲੋਂ ਵੀ ਸੂਤਰਾਂ ਹਵਾਲੇ ਹੁੰਗਾਰਾ ਭਰਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਅਤੇ ਮਨਪ੍ਰੀਤ ਇਆਲੀ ਦੇ ਸੰਪਰਕ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਕੁਝ ਨੁਮਾਇੰਦੇ ਆ ਰਹੇ ਨੇ ਜਾਂ ਹੈਗੇ ਨੇ ਜਿਹੜੇ ਆਪਣੀ ਇੱਛਾ ਜ਼ਾਹਿਰ ਕਰ ਰਹੇ ਆ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਸਰਪ੍ਰਸਤੀ ਹੇਠ ਪੰਥਕ ਇਕਾਈ ਦਾ ਹਿੱਸਾ ਬਣਨਾ ਚਾਹੁੰਦੇ ਨੇ। ਇਹ ਵੀ ਸੂਤਰਾਂ ਹਵਾਲੇ ਜਾਣਕਾਰੀ ਸਾਹਮਣੇ ਆ ਰਹੀ ਹੈ। ਹਰ ਕੋਈ ਇਹ ਵਿਚਾਰ ਰਿਹਾ ਕਿ ਅਕਾਲੀ ਦਲ ਸੁਰਜੀਤ ਹੋਣ ਦੀ ਕਗਾਰ ਤੇ ਹੈ, ਅਕਾਲੀ ਦਲ ਸਟਰੋਂਗ ਹੋਣ ਦੀ ਕਗਾਰ ਤੇ ਹੈ। ਤੇ ਜਾਣਕਾਰੀ ਮੁਤਾਬਕ, ਸੂਤਰਾਂ ਮੁਤਾਬਕ ਜਿਹੜੇ ਪੰਥਕ ਲੀਡਰ ਨੇ ਵੱਖ-ਵੱਖ ਪਾਰਟੀਆਂ ਦਾ ਹਿੱਸਾ ਬਣੇ ਹੋਏ ਨੇ, ਉਹ ਹੁਣ ਇੱਧਰ ਵੱਲ ਨੂੰ ਆਉਣਾ ਚਾਹੁੰਦੇ ਆ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਲੰਘੇ ਦਿਨੀ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਬੁਲਾਰੇ ਨੂੰ ਇਸ ਨਵੇਂ ਅਕਾਲੀ ਦਲ ਦੇ ਵਿੱਚ ਸ਼ਾਮਿਲ ਕੀਤਾ ਗਿਆ ਔਰ ਆਉਂਦਾ ਸਮਾਂ ਇਸ ਤਰ੍ਹਾਂ ਦੇ ਹੋਰ ਸ਼ਮੂਲੀਅਤ ਬਾਰੇ ਵੀ ਸੁਨੇਹੇ ਦਿੰਦਾ ਨਜ਼ਰ ਆ ਰਿਹਾ। ਸੂਤਰਾਂ ਮੁਤਾਬਕ ਕੁਝ ਕਾਂਗਰਸੀ ਵੀ ਦੱਸੇ ਜਾ ਰਹੇ ਨੇ ਜਿਹੜੇ ਸੰਭਾਵੀ ਤੌਰ ਦੇ ਉੱਤੇ ਇੱਧਰ ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਵੱਲ ਆਉਣਾ ਚਾਹੁੰਦੇ ਨੇ। ਹੁਣ ਕਾਂਗਰਸ ਦੀ ਮੌਜੂਦਾ ਲੀਡਰਸ਼ਿਪ, ਕਾਂਗਰਸ ਦੀ ਅੰਦਰ ਦੀ ਸਿਆਸਤ ਜਿਹੜੀ ਆ ਉਹ ਜੱਗ ਜ਼ਾਹਿਰ ਹੈ। ਹਰ ਕੋਈ ਜਾਣਦਾ ਹੈ ਕਿ ਸਿਆਸਤ ਕਿਵੇਂ ਬਦਲ ਜਾਂਦੀ ਹੈ, ਸਿਆਸਤ ਕਿਵੇਂ ਡਗਮਗਾ ਜਾਂਦੀ ਹੈ, ਅੰਦਰ ਕਿਵੇਂ ਰੌਲਾ ਪੈ ਜਾਂਦਾ ਜਦੋਂ ਚੋਣਾਂ ਨਜ਼ਦੀਕ ਆਉਂਦੀਆਂ ਨੇ, ਇੰਟਰਨਲ ਡਿਸਪਿਊਟਸ ਕਾਂਗਰਸ ਦੇ ਕਿਵੇਂ ਵੱਧ ਜਾਂਦੇ ਨੇ। ਔਰ ਇਹ ਵੀ ਕਿਹਾ ਜਾ ਰਿਹਾ ਹੈ, ਸੁਣਨ ਨੂੰ ਆ ਰਿਹਾ ਹੈ ਕਿ ਸੀਟਾਂ ਦੇ ਲਾਲਚ ਵਿੱਚ ਵੀ ਕਈ ਇੱਧਰ ਅੱਖ ਰੱਖੀ ਬੈਠੇ ਨੇ। ਸੂਤਰਾਂ ਮੁਤਾਬਕ ਇਹ ਵੀ ਕਿਤੇ ਨਾ ਕਿਤੇ ਅਪਰੋਚ ਹੋ ਰਹੀ ਹੈ ਕਿ ਉਹਨਾਂ ਨੂੰ ਸੀਟ ਦਿੱਤੀ ਜਾਵੇ ਤੇ ਉਹ ਇੱਧਰ ਆ ਜਾਣਗੇ। ਪਰ ਸਵਾਲ ਇਹ ਹੈ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਜਾਂ ਮਨਪ੍ਰੀਤ ਇਆਲੀ ਇਸ ਸਾਰੇ ਮੈਟਰ ਨੂੰ ਕਿਵੇਂ ਡੀਲ ਕਰਨਗੇ। ਹਾਲਾਂਕਿ ਹੁੰਗਾਰਾ ਤਾਂ ਮਿਲ ਰਿਹਾ, ਜਨਤਕ ਹੁੰਗਾਰਾ ਵੀ ਮਿਲ ਰਿਹਾ, ਸਿਆਸੀ ਹੁੰਗਾਰਾ ਵੀ ਮਿਲ ਰਿਹਾ, ਪਰ ਹੁਣ ਇਸ ਹੁੰਗਾਰੇ ਨੂੰ ਲੈ ਕੇ ਕਿਵੇਂ ਚੈਨਲਾਈਜ਼ ਕੀਤਾ ਜਾਵੇਗਾ, ਇਸ ਕਰਾਊਡ ਨੂੰ ਕਿਵੇਂ ਚੈਨਲਾਈਜ਼ ਕੀਤਾ ਜਾਵੇਗਾ, ਸਿਆਸੀ ਔਰ ਜਨਤਕ ਕਰਾਊਡ ਨੂੰ ਕਿਵੇਂ ਚੈਨਲਾਈਜ਼ ਕਰਨਗੇ ਲੀਡਰ ਤਾਂ ਕਿ ਇਹ ਸਾਰੀ ਕਰਾਊਡ, ਇਹ ਸਾਰੀ ਭੀੜ ਉਹਨਾਂ ਦੇ ਹੱਕ ਦੇ ਵਿੱਚ ਨਿੱਤਰੇ ਜਾਂ ਉਹ ਰਿਜ਼ਲਟਸ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਰਹਿਣ, ਇਹ ਹੁਣ ਸੋਚਣ ਵਾਲੀ ਗੱਲ ਹੋਵੇਗੀ। ਕਿਹਾ ਇਹ ਵੀ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਧੜੇ ਅੰਦਰੋਂ ਵੀ ਕਿਤੇ ਨਾ ਕਿਤੋਂ ਚੁੱਪ ਚਪੀਤੇ ਹੀ ਸਹੀ, ਹੌਲੀ ਹੌਲੀ ਸਹੀ, ਮੱਧਮ ਜਿਹੀ ਸਹੀ, ਪਰ ਬਗਾਵਤ ਉੱਠਣੀ ਸ਼ੁਰੂ ਹੋ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।